ਅ ਦੇਖੋ ਜੀ ਅੱਜ ਬੜੇ ਮਾਣ ਨਾਲ ਮੈਂ ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਵੀ ਮੈਂ ਉਸ ਪਾਰਟੀ ਦਾ ਛਪਾਈ ਆ ਜਿਨੇ ਵਾਕਿਆ ਹੀ ਇੱਕ ਪੰਜਾਬ ਦੀ ਨਿਹਾਰ ਬਦਲਣ ਦਾ ਜਿਹੜਾ ਉਪਰਾਲਾ ਕਰ ਰਿਹਾ ਪਰ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਵੀ ਤਗੜੇ ਹੋ ਕੇ ਤੁਹਾਡੇ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਉਹਦੇ ਨਾਲ ਨਾਲ ਮੈਂ ਕਹਿ ਸਕਦਾ ਜੀ ਜਿਤਨਾ ਹੁਣ ਅੱਜ 3 ਸਕੂਲਾਂ ਦਾ ਉਦਘਾਟਨ ਕੀਤਾ ਅਸੀਂ ਅੱਗੇ ਕਿਹਾ ਸੀ ਵੀ ਰੋਕਰ ਦੀ ਸਪੀਡ ਨਾਲ ਹੁਣ ਕੰਮ ਕਰਾਂਗੇ ਔਰ ਉਹ ਜਿਹੜਾ बतौर ਤੁਹਾਡੇ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਚੁੱਕਿਆ ਹੈ ਅੱਜ ਅ ਨੀਅਰ ਅਬਾਊਟ ਮੈਨੂੰ ਲੱਗਦਾ ਵੀ ਜੋ ਬਟਾਲੇ ਹਲਕੇ ਦੇ ਵਿੱਚ ਜਿਹੜੇ ਅੱਜ ਆਪਾਂ ਉਦਘਾਟਨ ਕੀਤੇ ਨੇ ਇਹ 35 ਤੋਂ 40 ਲੱਖ ਦੀ ਲਾਗਤ ਹੈ ਜਿਹੜੀ ਇਹ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਨਵੇਂ ਕਲਾਸਰੂਮ ਉਹਦੇ ਮੈਂ ਕਹਿ ਸਕਦਾ ਪ੍ਰੋਜੈਕਟਰ ਵਗੈਰਾ ਲੱਗੇ ਨੇ ਤਾਂ ਜੋ ਕਿ ਸਾਡੇ ਬੱਚੇ ਮੈਂ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਦੋਂ ਮੈਂ ਵੋਟਾਂ ਦੇ ਵਿੱਚ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਚੱਕਰ ਮਾਰਨ ਆਇਆ ਸੀ ਤੇ ਉਦੋਂ ਹਾਲਾਤ ਜਿਹੜੇ ਸੀ ਵੱਧ ਤੋਂ ਵੱੱਤਰ ਬਣੇ ਸੀ ਔਰ ਬਾਲਿਆਂ ਵਾਲੀਆਂ ਛੱਤਾਂ ਸੀ ਜਿਹੜੀਆਂ ਸਕੂਲ ਦੀਆਂ ਅੱਜ ਉਹਨਾਂ ਤੇ ਜਦੋਂ ਦੇਖਿਆ ਵੀ ਵਧੀਆ ਇਮਾਰਤਾਂ ਬਣੀਆਂ ਨੇ ਔਰ ਕਿਤੇ ਨਾ ਕਿਤੇ ਮਨ ਜਿਹੜਾ ਦਿਲ ਨੂੰ ਸਕੂਨ ਹੈ ਵੀ ਵਾਕਿਆ ਹੀ ਅਸੀਂ ਆਪਣੇ ਬੱਚਿਆਂ ਦੇ ਲਈ ਕੁਝ ਨਾ ਕੁਝ ਵਧੀਆ ਕਰ ਰਹੇ ਹਾਂ ਬਿਲਕੁਲ ਜੀ ਦੇਖੋ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ ਕਿ ਵੀ ਰਾਤ ਦਿਨ ਮਿਹਨਤ ਕਰ ਰਹੇ ਹਾਂ ਜੀ ਕੰਮ ਕਰ ਰਹੇ ਹਾਂ ਔਰ ਇੱਕ ਕੰਮ ਦਾ ਨਤੀਜਾ ਜਿਹੜਾ ਹੈ ਇਹ ਸਾਨੂੰ ਲੋਕ ਦੱਸਣਗੇ ਵੀ ਅਸੀਂ ਵਾਕਿਆ ਹੀ ਮਿਹਨਤ ਕਰਕੇ ਪੰਜਾਬ ਦੇ ਵਿੱਚ ਸਕੂਲਾਂ ਦੀ ਨੁਹਾਰ ਬਦਲੀ ਹੈ ਪੰਜਾਬ ਦੇ ਵਿੱਚ ਹਰ ਪੱਖੋਂ ਕਿਉਂਕਿ ਪੰਜਾਬ ਸੋਨੇ ਦੀ ਚੜੀਆ ਕਿਹਾ ਜਾਣ ਵਾਲਾ ਪੰਜਾਬ ਸੀ ਪਰ ਦੁੱਖ ਦੀ ਗੱਲ ਹੈ ਜਦੋਂ ਸਾਨੂੰ ਪੰਜਾਬ ਮਿਲਿਆ ਇਹ ਅਖੀਰਲੇ ਸਾਹਾਂ ਤੇ ਸੀ ਹਰ ਤਰ੍ਹਾਂ ਦਾ ਮੈਂ ਕਹਿ ਸਕਦਾ ਹਾਂ ਕਿ ਨਸ਼ਾ ਉਹ ਵੀ ਭਰਪੂਰ ਸੀ ਹਰ ਪੱਖੋਂ ਕਰਪਸ਼ਨ ਦਾ ਪੂਰਾ ਯੂਰ ਸੀ ਔਰ ਕਿਤੇ ਨਾ ਕਿਤੇ ਮਨਾਰ ਸਕੂਲਾਂ ਦੇ ਜਿਹੜੇ ਟੱਠੇ ਹੋਏ ਡਿੱਗੇ ਹੋਏ ਸੀ ਅਸੀਂ ਉਸ ਚੀਜ਼ ਨੂੰ ਸਾਰੀ ਨੂੰ ਕਿਉਂਕਿ ਪੰਜਾਬ ਵਾਸੀਆਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਅਸੀਂ ਉਸ ਜੀ ਨੂੰ ਸਾਰਿਆਂ ਨੂੰ ਦੇਖ ਕੇ ਹੁਣ ਪੰਜਾਬ ਨੂੰ ਫਿਰ ਉਸੇ ਤਰ੍ਹਾਂ ਦਾ ਰੰਗਲਾ ਪੰਜਾਬ ਜਿਹੜਾ ਉਹਦੀਆਂ ਲੀਆਂ ਤੇ ਲੈ ਕੇ ਆਉਣਾ ਮੈਂ ਦੇਖੋ ਮੈਂ ਤੁਹਾਨੂੰ ਦੱਸਦਾ ਜੀ ਜਦੋਂ ਅਸੀਂ ਸਰਕਾਰ ਬਣੀ ਸੀ ਸਭ ਤੋਂ ਪਹਿਲਾਂ ਆਪਾਂ ਬਿਜਲੀ ਦੀ ਗੱਲ ਕੀਤੀ ਸੀ ਪਰ ਮੈਂ ਕਈ ਵਾਰੀ ਹੱਸਦਾ ਵੀ ਹੁੰਨਾ ਵੀ ਵਿਰੋਧੀ ਕਹਿੰਦੇ ਸੀ ਪਹਿਲਾਂ ਉਹਨਾਂ ਨੂੰ ਪੁੱਛੀਏ ਨਾ ਵੀ ਜੇ ਕਾਂਗਰਸੀਆਂ ਨੇ ਪੁੱਛ ਲਈਏ ਯਾਰ ਤੁਸੀਂ ਕੀ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਹੋ ਗਿਆ ਉਹ ਕਹਿੰਨਗੇ ਨਹੀਂ ਜੀ ਸਰਕਾਰ ਨਹੀਂ ਚੱਲਦੀ ਇਹਨਾਂ ਕੋਲ ਜੀ ਉਹਨਾਂ ਨੂੰ ਪੁੱਛ ਲਈਏ ਨਾ ਵੀ ਇਹ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ ਕਹਿੰਦੇ ਜੀ ਨਹੀਂ ਨਹੀਂ ਇਹ ਬਾਅਦ 6 ਮਹੀਨੇ ਲੱਗਣਗੇ ਜੀ ਸਰਕਾਰ ਨਹੀਂ ਚੱਲਦੀ ਉਹਨਾਂ ਨੂੰ ਫਿਰ ਪੁੱਛ ਲਈਏ ਨਾ ਵੀ ਤੁਸੀਂ ਕੀ ਆਏ ਸਮਾਰਟਫੋਨ ਦਵਾਂਗੇ ਉਹ ਫਿਰ ਇਹੋ ਗੱਲ ਕਹਿਣਗੇ ਵੀ ਨਹੀਂ ਇਹਨਾਂ ਕੋਲ ਸਰਕਾਰ ਨਹੀਂ ਚੱਲਨੀ ਜੀ ਨਵੇਂ ਬੰਦੇ ਨੇ ਜੀ ਉਹਨਾਂ ਨੂੰ ਜਿਹੜੀ ਵੀ ਪੁੱਛੋ ਤੁਸੀਂ ਗੱਲ ਇਧਰੋਂ ਜਵਾਬ ਤੁਹਾਨੂੰ ਜਿਹੜਾ ਉਹ ਖੱਬੇ ਪਾਸੇੋਂ ਦੇਣਗੇ ਵੀ ਉਹ ਗੱਲਾਂ ਦਾ ਜਵਾਬ ਹੀ ਹੈ ਨਹੀਂ ਹੁਣ ਸਾਡੇ ਨਾਲ ਗੱਲ ਕਰਦੇ ਨੇ ਆਪਾਂ ਜੋ ਕਿਹਾ ਸੀ ਲੋਕਾਂ ਨੂੰ 600 ਜੁਟ ਬਿਜਲੀ ਵਾਲਾ ਕਰਕੇ ਵਿਖਾਉ ਦਿੱਤਾ ਮਹੱਲਾ ਕਲੀਨਿਕ ਕਿਆ ਸੀ ਬਣਾ ਕੇ ਵਿਖਾਲ ਦਿੱਤੇ ਸਕੂਲ ਆਫ ਫੈਮਿਨ ਜਿਹੜਾ ਉਹ ਬਟਾਲੇ ਹਲਕੇ ਦੇ ਵਿੱਚ ਮੈਂ ਕਹਿ ਸਕਦਾ ਵੀ ਤਿਆਰ ਹੋ ਰਿਹਾ ਬਾਕੀ ਸਕੂਲਾਂ ਦੀ ਅਸੀਂ ਨਿਹਾਰ ਬਦਲ ਰਹੇ ਆ ਸੜਕ ਸੁਰੱਖਿਆ ਫੋਸਟ 스마트 ਸਕੂਲ 스마트 ਸਕੂਲ ਥਰਮਲ ਪਲਾਂਟ ਪ੍ਰਾਈਵੇਟ ਜਿਹੜਾ ਸਰਕਾਰ ਦੇ ਹਵਾਲੇ ਕਰ ਦਿੱਤਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ ਸੋ ਕਈ ਟੋਲ ਟੈਕਸ ਬੰਦ ਕਰ ਦਿੱਤੇ ਕਿਸਾਨ ਜਿਹੜੇ ਸੀ ਸਾਡੇ ਭਰਾ ਰਾਤ ਨੂੰ ਮੋਟਰਾਂ ਚਲਾਉਣ ਜਾਂਦੇ ਸੀ ਗੰਨੇ ਦੇ ਭਾਅ ਵਧਾ ਦਿੱਤੇ ਹਰ ਪੱਖੋਂ ਭਗਵੰਤ ਮਾਨ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਹੜੀ ਆ ਪੰਜਾਬ ਨੂੰ ਕਿਉਂਕਿ ਸਿੱਧਾ ਬੈਨੀਫਿਟ ਜਿਹੜਾ ਅੱਜ ਹੁਣ ਇਸ ਪਿੰਡ ਦੇ ਵਿੱਚ ਆਏ ਆ ਮੈਂ ਮਾਨਣਾ ਇਹ ਗੱਲ ਕਹਿ ਸਕਦਾ 80% ਲੋਕਾਂ ਦੇ ਬਿਜਲੀ ਦੇ ਬਿਲੇ ਜ਼ੀਰੋ ਆ ਰਹੇ ਨੇ ਉਹ ਕਿਉਂ ਨਾ ਪਿਆਰ ਕਰਨਗੇ ਭਗਵੰਤ ਮਾਨ ਜੀ ਨੂੰ ਕਿਉਂ ਨਾ ਪਿਆਰ ਕਰਨਗੇ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦਾ ਡਾਇਰੈਕਟਲੀ ਫਾਇਦਾ ਜਿਹੜਾ ਉਹ ਅਸੀਂ ਘਰ ਘਰ ਜਿਹੜਾ ਪਹਚਾਇਆ ਬਿਡ ਸਕੂਲ ਅਸੀਂ ਸਰਕਾਰੀ ਸਕੂਲ ਹੀ ਇੰਨੇ ਵਧੀਆ ਬਣਾਉਂਦੇ ਆ ਆਪਾਂ ਕਹਿੰਦੇ ਆ ਮਾਪਿਆਂ ਨੂੰ ਵੀ ਆਪਾਂ ਪ੍ਰਾਈਵੇਟ ਸਕੂਲਾਂ ਤੋਂ ਕੀ ਲੈਣਾ ਤੁਸੀਂ ਇੱਧਰ ਬੱਚੇ ਪਾ ਦਿਓ ਸਕਲ ਸਮਝੇ ਕਿ ਨਹੀਂ ਜੇ ਤੁਹਾਨੂੰ ਫੈਸਿਲਿਟੀ ਨਹੀਂ ਮਿਲਦੀ ਫਿਰ ਤੇ ਆਪਾਂ ਕਵਾਂਗੇ ਠੀਕ ਆ ਜੀ ਹੁਣ ਸੋਹਣੀਆਂ ਬਿਲਡਿੰਗਾਂ ਨੂੰ ਵੇਖ ਕੇ ਜੇ ਆਪਾਂ ਕਹੀਏ ਹੁਣ ਇੱਥੇ ਸਟਾਫ ਆ ਮੈਨੂੰ ਖੁਸ਼ੀ ਆ ਇਸ ਸਕਲ ਦੀ ਸਾਡੇ ਟੀਚਰ ਨੇ ਬਾਹਰਲੇ ਮੁਲਕਾਂ ਤੋਂ ਸਿੱਖਿਆ ਲੈ ਕੇ ਆ ਰਹੇ ਨੇ ਸਾਡੇ ਟੀਚਰ ਨੇ ਅੱਜ ਉਹ ਦੱਸਰੇ ਸੀ ਮਾਈਕ ਤੇ ਵੀ ਵੀ ਮੈਂ ਮੈਨੂੰ ਖੁਸ਼ੀ ਹੋਈ ਵੀ ਅੱਜ ਮੇਰਾ ਬੱਚਾ ਪੜਿਆ ਹੋਇਆ ਅੱਜ ਉਹ ਵੀ ਟੀਚਰ ਭਰਤੀ ਹੋ ਗਿਆ ਸਰਕਾਰੀ ਸਕੂਲ 'ਚ ਬੱਚਾ ਪੜਿਆ ਹੋਇਆ ਨੌਕਰੀਆਂ ਮਿਲ ਰਹੀਆਂ ਨੇ ਭਗਵੰਤ ਮਾਨ ਜੀ ਦੀ ਇਮਾਨਦਾਰੀ ਦੀ ਸੋਚ ਜਿਹੜੀ ਬਰਕਰਾਰ ਹੈ ਲੋਕਾਂ ਨੂੰ ਜਿਹੜਾ ਵਾ ਵੀ ਅ ਵਾਕਿਆ ਇਹ ਇੱਕ ਰਾਹਤ ਮਿਲ ਰਹੀ ਹੈ ਨਹੀਂ ਤੇ ਅੱਗੇ ਕਰਪਸ਼ਨ ਤੇ ਸ਼ਿਫਾਸ ਤੋਂ ਬਿਨਾ ਕਿੱਥੇ ਨੌਕਰੀਆਂ ਮਿਲਦੀ ਜਿਹੜਾ ਸਰਕਾਰ ਤੇ ਉਪਰਾਲੇ ਕਰਦੀ ਕਰਦੀ ਹੈ ਜਿੱਥੇ ਵੀ ਸਰਕਾਰ ਨੂੰ ਪਤਾ ਲੱਗ ਜਾਵੇ ਵੀ ਇਹ ਲੋਕਾਂ ਦੀ ਡਿਮਾਂਡ ਹੈ ਪਬਲਿਕ ਦੀ ਡਿਮਾਂਡ ਹੈ ਉੱਥੇ ਤੇ ਆਪਾਂ ਉਪਰਾਲਾ ਕਰਨਾ ਹੀ ਕਰਨਾ ਬਟ ਮੈਂ ਇਹ ਗੱਲ ਕਹਿ ਸਕਦਾ ਵੀ ਆਪਾਂ ਨੂੰ ਤਰਜੀਹ ਜਿਹੜੀ ਹੈ ਜਿਹੜੇ ਸਾਰੇ ਸਾਡੇ ਸਰਕਾਰੀ ਅਦਾਰੇ ਆ ਉਹਨਾਂ ਨੂੰ ਦੇਈਏ ਧੰਨਵਾਦ ਸਤ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਾਡੇ ਸਕੂਲ ਦੇ ਵਿੱਚ ਤਿੰਨ ਧਮਾਂ ਦਾ ਉਦਘਾਟਨ ਹੈ ਸਰਕਾਰੀ ਸੀਨੀਅਰ ਸਕੂਲ ਖਿਲਾਫ 1 ਕਿਲੋਮੀਟਰ ਦੇ ਵਿੱਚ ਇੱਕ ਤੇ ਸਾਰੇ ਸਾਨੂੰ ਵੋਦੀਆ ਬਾਉਂਡਰੀ ਵਾਲ ਮਿਲੀ ਹੈ ਇਹ ਸਭ ਕੁਝ ਕਰਵਾ ਦਿੱਤਾ ਜੀ। ਸਕੂਲ ਦੇ ਵਿੱਚ 7,50,000 ਦਾ ਖਰਚਾ ਸੀਗਾ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ। ਦੂਸਰਾ ਸੀਗਾ ਕਲਾਸਰੂਮਸ ਦੀ ਰਿਪੇਅਰਸ ਦੇ ਜਿਹੜੇ 14 ਰੋਮ ਦੇ ਪਾਸੇ ਇੰਕਰ ਸੀਗੇ ਉਹ ਟਾਇਲਾਂ ਵਾਲੇ ਕਰਵਾ ਦਿੱਤੇ ਆ ਤੇ ਉਹਦੇ ਵਿੱਚ 5,00,000 ਦੀ ਗ੍ਰਾਂਟ ਮਿਲੀ ਜਿਹੜੀ ਖਰਚ ਲਈ ਗਈ ਤੇ ਇਸ ਤੋਂ ਇਲਾਵਾ 70,000 ਬਾਥਰੂਮ ਦੀ ਰਿਪੇਅਰ ਵਾਸਤੇ ਮਿਲੀ ਸੀ ਤੇ ਸਾਰੇ ਕੰਮ ਦੇ ਨਾਲ ਸਕੂਲ ਦਾ ਜਿਹੜੀ ਨਾਂ ਹਰ ਕਾਫੀ ਬਦਲ ਗਈ ਹੈ ਬੱਚਿਆਂ ਨੂੰ ਪੂਰੀ ਸਹਿਜ ਜਿਹੀ ਸਹੂਲਤ ਮਿਲ ਰਹੀ ਹੈ। ਸਰ ਇਹਦੇ ਲਈ ਸਕੂਲ ਦਾ ਜਿਹੜਾ ਮਿਹਨਤੀ ਸਟਾਫ ਹੈ ਨਾ ਉਹ ਤਾਂ ਯੋਗਦਾਨ ਹੈ ਕਿ ਉਹਨਾਂ ਦੀ ਮਿਹਨਤ ਸਦ ਬੱਚੇ ਸਾਡੇ ਕੋਲ ਬਟਾਲਾ ਲਈ ਤਾਂ ਜਾਂਦੇ ਕਿਉਂਕਿ ਬਟਾਲਾ ਜਿਹੜਾ ਸਕੂਲ ਹੈ ਮੋਬਾਈਲ ਦਾ ਸਕੂਲ ਹੈ ਉਹਦੇ ਚ ਸਾਇੰਸ ਕੋਪਰੀ ਹੈਗਾ ਕਿਲਾ ਟੈਕਸ ਜਿਹੜਾ ਸਕੂਲ ਹੈ ਜਿਹਦੇ ਵਿੱਚ ਸਾਇੰਸ ਆਰਟਸ ਕਮਰਸ ਤੇ ਵੋਕੇਸ਼ਨ ਚਾਰੇ ਸਟਰੀਮਸ ਪਲੱਸ 1 2 ਦੀਆਂ ਚੱਲਦੀਆਂ ਆ ਇਹ ਸਕੂਲ ਦਾ ਸਨਮਾਨ ਆ ਕਿ ਜਿਹੜੇ ਬਟਾਲਾ ਦੇ ਤੱਕ ਬੱਚੇ ਸਾਡੇ ਕੋਲ ਪੜਨਾ ਆਂਦੇ ਆ ਕਮਰਸ ਦੇ ਵੀ ਤੇ ਸਾਇੰਸ ਦੇ ਵੀ ਕਿ ਬੱਚਿਆਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਬੱਚੇ ਦੇ ਪੇਨਸਟੋਰ ਹੈ ਮਸਲਾ ਕਿ ਸਰਕਾਰੀ ਸਕੂਲ ਦੇ ਬਾਰੇ ਜਿਹੜਾ ਕੋਈ ਪੁਰਾਣਾ ਕਨਸੈਪਟ ਹੈਗਾ ਜੀ ਬੱਚੇ ਨੂੰ ਸ਼ਾਇਦ ਇਨਫਰਾਸਟ੍ਰਕਚਰ ਵਧੀਆ ਨਹੀਂ ਮਿਲਦਾ ਕਿਤੇ ਭੁੰਜੇ ਬਿਠਾਣ ਦੇਣਗੇ ਇਹੋ ਜੀ ਕੋਈ ਗੱਲ ਨਹੀਂ ਹਰ ਬੱਚੇ ਕੋਲ ਇਨਫਰਾਸਟ੍ਰਕਚਰ ਹੈਗਾ ਸਾਡੇ ਕੋਲ ਹਰ ਕਲਾਸ ਦੇ ਤੁਨ ਪ੍ਰੋਜੈਕਟਰ ਦੇ ਨਾਲ ਆਪਾਂ ਸਟਰੀ ਕਰਵਾਉਂਦੇ ਆ ਤੇ ਉਸ ਦੇ ਵਿੱਚ ਬੜੇ ਵਧੀਆ-ਵਧੀਆ ਲੈਕਚਰ ਆਉਂਦੇ ਆ ਈਵਨ NEET ਦੀ JEE ਦੀ ਤਿਆਰੀ ਕੰਪੀਟੀਸ਼ਨ ਦੀ ਉਹ ਵੀ ਅਸੀਂ ਕਰਵਾਉਂਦੇ ਹਾਂ ਗਿਆ ਸੁੰਦਰਾ ਦੇ ਵਿੱਚੀ ਉਹਨਾਂ ਦੇ ਮੋਬਾਈਲ ਤੋਂ ਘਰ ਬੈਠੇ ਵੀ ਤਿਆਰੀ ਕਰ ਸਕਦੇ ਆ ਪੰਜਾਬ ਐਜ ਉਹਨਾਂ ਨੂੰ ਸਾਡੇ ਸਕੂਲਾਂ ਤੋਂ ਜੁੜੇ ਸਕੂਲ ਤਾਮਿਲ ਰਿੰਗਾਂ ਸਿੱਖਰ ਰਿਸਪਾਂਸ ਵਿੱਚ ਉਹਨਾਂ ਦਾ ਪੂਰਾ ਪੂਰਾ ਫਾਇਦਾ ਉਠਾਉਣਾ ਚਾਹੀਦਾ ਤੇ ਜੇ ਕੋਈ ਭਲੇਟਾ ਹੋਵੇ ਤੇ ਉਹ ਸਾਡੇ ਨਾਲ ਗੱਲਬਾਤ ਕਰਕੇ ਸਾਡੇ ਸਕੂਲ ਆ ਕੇ ਸਾਰਾ ਹਿਉਣਨ ਦੱਸ ਸਕਦਾ ਕਿ ਸਾਡੇ ਕੋਲ ਕੀ ਸਹੂਲਤਾਂ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਦੋ ਕਦਮ ਅੱਗੇ ਹਾਂ ਪਿੱਛੇ ਨਹੀਂ ਹਾਂ ਜੀ